ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਅੰਮ੍ਰਿਤਸਰ ਤੋਂ, ਜਿੱਥੇ ਮੇਅਰ ਬਣਨ ਤੋਂ ਬਾਅਦ ਜਗਜੀਤ ਸਿੰਘ ਮੋਤੀ ਭਾਟੀਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਨੇ। ਸੋ ਅੰਮ੍ਰਿਤਸਰ ਦੀ ਚੜ੍ਹਦੀ ਕਲਾ ਦੀ ਉਹਨਾਂ ਵੱਲੋਂ ਅਰਦਾਸ ਕੀਤੀ ਗਈ ਹੈ। ਸੋ ਪਿਛਲੇ 2.5 ਸਾਲਾਂ ਤੋਂ ਅੰਮ੍ਰਿਤਸਰ ਦੇ ਵਿੱਚ ਨਗਰ ਨਿਗਮ ਦਾ ਕੋਈ ਵੀ ਮੇਅਰ ਨਹੀਂ ਸੀ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ 4 ਜਗ੍ਹਾ ਦੇ ਉੱਤੇ ਹੋਈਆਂ ਨਗਰ ਨਿਗਮ ਦੀਆਂ ਚੋਣਾਂ ਤੋਂ ਬਾਅਦ ਹੁਣ ਅੰਮ੍ਰਿਤਸਰ ਨੂੰ ਮੇਅਰ ਮਿਲ ਚੁੱਕਾ ਹੈ ਤੇ ਜਗਜੀਤ ਸਿੰਘ ਮੋਤੀ ਭਾਟੀਆ ਦਾ ਨਾਮ ਮੇਅਰ ਦੇ ਰੂਪ ਦੇ ਵਿੱਚ ਸਾਹਮਣੇ ਆ ਚੁੱਕਾ ਹੈ, ਜਿਸ ਤੋਂ ਬਾਅਦ ਮੇਅਰ ਬਣਨ ਤੋਂ ਬਾਅਦ ਮੋਤੀ ਭਾਟੀਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਉੱਥੇ ਹੀ ਉਹਨਾਂ ਨੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਸੋ ਭਾਟੀਆ ਨੇ ਬੋਲਦੇ ਹੋਏ ਕਿਹਾ ਕਿ ਉਹ ਅੰਮ੍ਰਿਤਸਰ ਦੀ ਬਿਹਤਰੀ ਤੇ ਤਰੱਕੀ ਦੇ ਲਈ ਦਿਨ ਰਾਤ ਇੱਕ ਕਰਨਗੇ ਅਤੇ ਅੰਮ੍ਰਿਤਸਰ ਨੂੰ ਇੱਕ ਵਾਰ ਫਿਰ ਤੋਂ ਅਵਲ ਨੰਬਰ ਦੇ ਉੱਤੇ ਲਿਆਉਣ ਦੀ ਪੂਰੀ ਕੋਸ਼ਿਸ਼ ਹੈ ਜਿਹੜੀ ਉਹਨਾਂ ਵੱਲੋਂ ਕੀਤੀ ਜਾਊਗੀ। ਨਾਲ ਹੀ ਉਹਨਾਂ ਆਖਿਆ ਕਿ ਉਹ ਆਪਣੇ ਹਾਈ ਕਮਾਂਡ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੇ ਉਹਨਾਂ ਦੇ ਉੱਤੇ ਭਰੋਸਾ ਜਤਾਇਆ ਅਤੇ ਮੇਅਰ ਬਣਾ ਕੇ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਨੂੰ ਮੇਅਰ ਦੇ ਦਿੱਤਾ ਹੈ।
ਹਾਂਜੀ ਸਰ, ਅੱਜ ਮੇਅਰ ਬਣਨ ਤੋਂ ਬਾਅਦ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਗੁਰੂ ਰਾਮਦਾਸ ਨੇ ਜਿਹੜੀ ਸੇਵਾ ਬਖਸ਼ੀ ਹੈ, ਗੁਰੂ ਰਾਮਦਾਸ ਦੇ ਦਰ ਦਾ ਕੂਕਰ ਮੈਂ ਬਣ ਕੇ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਇਹ ਸੰਪੂਰਨ ਜਿਹੜੀ ਹੈ ਡਿਵੈਲਪਮੈਂਟ ਦਿਨ ਰਾਤ ਇੱਕ ਕਰਕੇ ਕੋਸ਼ਿਸ਼ ਕਰਾਂਗਾ ਤੇ ਕੋਈ ਵੀ ਕਮੀ ਪੇਸ਼ੀ ਨਾ ਰਹੇ। ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਜਿੱਥੇ ਸ਼ੁਕਰਾਨਾ ਕਰਨ ਆਇਆ, ਉਥੇ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਅਰਦਾਸ ਵੀ ਕਰਾਂਗਾ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਬਣਿਆ ਰਹੇ ਔਰ ਮੈਂ ਅੰਮ੍ਰਿਤਸਰ ਸ਼ਹਿਰ ਦੀ ਪੂਰਨ ਤੌਰ ਤੇ ਜਿਹੜੀ ਡਿਵੈਲਪਮੈਂਟ ਕਰਵਾ ਸਕਾਂ, ਗੁਰੂ ਰਾਮਦਾਸ ਦੇ ਦਰ ਦਾ ਕੂਕਰ ਬਣ ਕੇ ਜਿਹੜੀ ਹੈ ਸਾਰੇ ਸ਼ਹਿਰ ਦੀ ਜਿਹੜੀ ਸੇਵਾ ਕਰ ਸਕਾਂ।
ਅੱਗੇ ਵਧਦੇ ਹਾਂ, ਉਧਰ ਸੰਸਦ ਮੈਂਬਰ ਰਾਘਵ ਚੱਢਾ ਨੇ ਮਹਾਕੁੰਭ ਜਾਣ ਵਾਲੇ ਸ਼ਰਧਾਲੂਆਂ ਨੂੰ ਸਸਤੀਆਂ ਉਡਾਣਾਂ ਪ੍ਰਦਾਨ ਕਰਨ ਦੀ ਮੰਗ ਕੀਤੀ ਹੈ। ਸੋ ਪ੍ਰਯਾਗਰਾਜ 'ਚ ਮਹਾਕੁੰਭ ਚੱਲ ਰਿਹਾ ਹੈ, ਜਿੱਥੇ ਕਰੋੜਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਨੇ ਜਿਹੜੇ ਨਤਮਸਤਕ ਹੋ ਰਹੇ ਨੇ। ਉੱਥੇ ਹੀ ਸੰਸਦ ਮੈਂਬਰ ਰਾਘਵ ਚੱਢਾ ਨੇ ਕਿਹਾ ਕਿ ਹੈਰਾਨੀ ਦੀ ਗੱਲ ਇਹ ਹੈ ਕਿ ਏਅਰਲਾਈਨਜ਼ ਕੰਪਨੀਆਂ ਨੇ ਆਪਣੀ ਮਨਮਾਨੀ ਕਰਦਿਆਂ ਉਡਾਣਾਂ ਦੇ ਰੇਟ ਵਧਾ ਦਿੱਤੇ ਨੇ ਤੇ ਸ਼ਰਧਾਲੂਆਂ ਤੋਂ ਮਨਮਰਜ਼ੀ ਦੇ ਰੇਟ ਨੇ ਜਿਹੜੇ ਵਸੂਲੇ ਜਾ ਰਹੇ ਨੇ। ਉੱਥੇ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਮਹਾਕੁੰਭ ਜਾਣ ਵਾਲੇ ਕਰੋੜਾਂ ਸ਼ਰਧਾਲੂਆਂ ਨੂੰ ਸਸਤੀਆਂ ਉਡਾਣਾਂ ਪ੍ਰਦਾਨ ਕੀਤੀਆਂ ਜਾਣ।
सनातन धर्मियों के लिए महाकुंभ आस्था और अध्यात्म का सबसे बड़ा पर्व है। आज जब 144 वर्षों के बाद इन दिनों प्रयागराज में महाकुंभ चल रहा है, तब देश ही नहीं बल्कि दुनिया भर के लाखों करोड़ों लोग स्नान, साधना और तपस्या करने के लिए प्रयागराज जाना चाहते हैं।
मगर हैरानी की बात यह है कि आस्था और पवित्रता के महापर्व को एयरलाइंस ने, यानी कि फ्लाइट कंपनियों ने अपने मनमानी कमाई के अवसर में तब्दील कर दिया। सामान्य दिनों में प्रयागराज की जिस फ्लाइट का खर्च 5 से 8 हजार रुपए हुआ करता था, आज वही फ्लाइट आपको 50 से 60 हजार रुपए तक की खरीदनी पड़ रही है। यानी कि फ्लाइट कंपनियां श्रद्धालुओं से मनमाने रेट वसूल रही हैं। ऐसे में लाखों श्रद्धालु जो महाकुंभ जाना चाहते थे, आज उन्हें निराश होना पड़ रहा है। ये कंपनियां फायदे के चक्कर में ठीक नहीं कर रही। मेरी सभी श्रद्धालुओं की ओर से सरकार से ये मांग है, मैं निवेदन करता हूं कि सरकार इन एयरलाइंस की मनमानी पर रोक लगाएं, कार्रवाई करें और कुंभ जाने वाले श्रद्धालुओं के लिए किफ़ायती फ्लाइट की सुविधा उपलब्ध कराएं या फ्लाइट की प्राइसिंग में कैपिंग इंट्रोड्यूस करें। श्रद्धालुओं की सेवा से बड़ा धर्म कुछ नहीं हो सकता। पहले जब सदन में हमने एयरपोर्ट पे मिल रहे महंगे खाने का मुद्दा उठाया था, तब सरकार के कानों तक हमारी बात पहुंची और यात्रियों के लिए किफ़ायती कैंटीन्स, सस्ते दाम पर मिलने वाली उड़ान कैंटीन्स की व्यवस्था शुरू की गई। इसीलिए आज भी मैं उम्मीद करता हूं कि हमारी ये विनती सरकार तक पहुंचेगी और महाकुंभ में जाने वाले श्रद्धालुओं को सस्ती फ्लाइट्स की सुविधा एयरलाइंस द्वारा उपलब्ध कराई जाएंगी। जय हिंद।
ਅੱਗੇ ਵਧਦੇ ਹਾਂ, ਉਧਰ ਸ਼੍ਰੋਮਣੀ ਅਕਾਲੀ ਦਲ ਦੀ ਨੇਤਾ ਅਤੇ ਕੇਂਦਰ ਸਰਕਾਰ ਦੀ ਸਾਬਕਾ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ ਅਤੇ ਉਹਨਾਂ ਵੱਲੋਂ ਗੁਰੂ ਘਰ ਦੇ ਵਿੱਚ ਪੰਜਾਬ ਅਤੇ ਪੰਜਾਬੀ ਦੇ ਬਿਹਤਰੀ ਦੇ ਲਈ ਅਰਦਾਸ ਵੀ ਕੀਤੀ ਗਈ ਹੈ। ਉੱਥੇ ਹੀ ਹਰਸਿਮਰਤ ਕੌਰ ਬਾਦਲ ਵੱਲੋਂ ਮੀਡੀਆ ਦੇ ਨਾਲ ਦੂਰੀ ਬਣਾਈ ਰੱਖੀ ਗਈ ਅਤੇ ਰਾਮ ਰਹੀਮ ਨੂੰ ਮਿਲੀ ਪੈਰੋਲ ਦੇ ਉੱਤੇ ਉਹਨਾਂ ਬੋਲਦਿਆਂ ਆਖਿਆ ਕਿ ਜੋ ਲੋਕ ਉਹਨਾਂ ਨੂੰ ਪੈਰੋਲ ਦੇ ਰਹੇ ਨੇ, ਉਹਨਾਂ ਨੂੰ ਲੋਕ ਖੁਦ ਪਹਿਚਾਨ ਜਾਣਗੇ ਅਤੇ ਇਸ ਤੋਂ ਇਲਾਵਾ ਪੱਤਰਕਾਰਾਂ ਦੇ ਕਿਸੇ ਵੀ ਸਵਾਲ ਦਾ ਜਵਾਬ ਹਰਸਿਮਰਤ ਕੌਰ ਬਾਦਲ ਵੱਲੋਂ ਨਹੀਂ ਦਿੱਤਾ ਗਿਆ। ਸੋ ਦੱਸ ਦਈਏ ਕਿ ਬਾਦਲ ਪਰਿਵਾਰ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵਿਧੀਵਤ ਪਾਠ ਕਰਵਾਏ ਜਾਂਦੇ ਨੇ ਅਤੇ ਵਿਧੀਵਤ ਦੇ ਭੋਗ ਵੀ ਪੈਂਦੇ ਨੇ। ਉੱਥੇ ਹੀ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਮੀਡੀਆ ਤੋਂ ਪੂਰੀ ਤਰ੍ਹਾਂ ਦੂਰੀ ਬਣਾਈ ਰੱਖੀ ਗਈ, ਪਰੰਤੂ ਸਿਰਫ ਉਹਨਾਂ ਵੱਲੋਂ ਰਾਮ ਰਹੀਮ ਨੂੰ ਲੈ ਕੇ ਜੋ ਪੈਰੋਲ ਦਿੱਤੀ ਗਈ ਹੈ, ਉਸ ਦਾ ਜਵਾਬ ਜ਼ਰੂਰ ਦਿੱਤਾ ਹੈ।
क्या कहेंगे आप इस पे?
बहुत बुरी बात है।
आपको लगता है कि चुनाव से पहले ऐसा करना चाहिए? हर चुनाव से पहले पैरोल मिलती है।
आप भी समझते हैं, लोग भी समझ रहे हैं और जो कर रहे हैं उनको लोग और वोटर पहचाने।
ਅੱਗੇ ਵਧਦੇ ਹਾਂ, ਉਧਰ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਾਰਲੀਨਾ ਨੇ ਜਮੁਨਾ ਦੇ ਵਿੱਚ 7 ppm ਵਾਲਾ ਪਾਣੀ ਦਿੱਲੀ ਦੇ ਲੋਕਾਂ ਲਈ ਜ਼ਹਿਰ ਦੱਸਿਆ। ਸੋ ਉਹਨਾਂ ਆਖਿਆ ਕਿ ਜਦੋਂ ਮੈਂ ਅਤੇ ਕੇਜਰੀਵਾਲ ਨੇ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਦਿੱਲੀ ਦੇ ਵਿੱਚ ਜ਼ਹਿਰੀਲਾ ਪਾਣੀ ਭੇਜਣ ਦਾ ਪਰਦਾਫਾਸ਼ ਕੀਤਾ ਤਾਂ LG ਨੂੰ DJB ਦੇ CEO ਤੋਂ ਇੱਕ ਪੱਤਰ ਵੀ ਜਾਰੀ ਕੀਤਾ ਗਿਆ। ਸੋ DJB ਦੇ ਪੱਤਰ ਦੇ ਵਿੱਚ ਇਹ ਵੀ ਸਪਸ਼ਟ ਤੌਰ ਤੇ ਲਿਖਿਆ ਕਿ ਉਹਨਾਂ ਦੀ ਸਮਰੱਥਾ 2.5 ppm ammonia ਨੂੰ ਟਰੀਟ ਕਰਨ ਦੀ ਹੈ, ਜਦਕਿ 6.5 ppm ammonia ਵਾਲਾ ਪਾਣੀ ਆ ਰਿਹਾ ਹੈ। ਅਤੇ ਇਸ ਪੱਤਰ ਤੋਂ ਇਹ ਵੀ ਸਪਸ਼ਟ ਹੋ ਗਿਆ ਕਿ ਜਮੁਨਾ ਦੇ ਵਿੱਚ 7 ppm ਵਾਲਾ ਪਾਣੀ ਦਿੱਲੀ ਦੇ ਲੋਕਾਂ ਦੇ ਲਈ ਜ਼ਹਿਰ ਹੈ। ਸੋ ਉਹਨਾਂ ਆਖਿਆ ਕਿ ਹਰਿਆਣਾ ਦੀ ਭਾਜਪਾ ਸਰਕਾਰ ਦਿੱਲੀ ਦੇ ਲੋਕਾਂ ਨੂੰ ਜ਼ਹਿਰੀਲਾ ਪਾਣੀ ਭੇਜ ਰਹੀ ਹੈ ਤੇ ਇਸ ਦਾ ਸਬੂਤ ਦਿੱਲੀ ਦੇ ਲੋਕਾਂ ਦੇ ਸਾਹਮਣੇ ਆ ਚੁੱਕਾ ਹੈ।
जब आम आदमी पार्टी के मुखिया अरविंद केजरीवाल जी और मैंने भारतीय जनता पार्टी के जहरीले पानी भेजने का जो षड्यंत्र है उसका पर्दाफाश किया, तो तुरंत भारतीय जनता पार्टी ने अपने एलजी साहब के माध्यम से दिल्ली सरकार के अफसरों पर दबाव बनाया और दिल्ली जल बोर्ड की सीईओ से ये चिट्ठी रिलीज करवाई। अब दिखाना तो वो चाहते थे कि कोई समस्या नहीं है, कोई षड्यंत्र नहीं है, कोई जहरीला पानी नहीं आ रहा, पर आखिर सच्चाई तो सच्चाई होती है। दिल्ली जल बोर्ड की सीईओ ने जो चिट्ठी लिखी है उसमें साफ साफ लिखा है कि दिल्ली जल बोर्ड के वाटर ट्रीटमेंट प्लांट सिर्फ 1 ppm ammonia तक पानी को ट्रीट कर सकते हैं। बहुत ज्यादा हुआ तो एक्स्ट्रा पानी के डाइल्यूशन से 2 से 2.5 ppm ammonia के पानी को ट्रीट कर सकते हैं। लेकिन आज के दिन में 6.5 ppm ammonia Yamuna नदी में है, यानी 6 गुना ज्यादा अमोनिया हरियाणा, भारतीय जनता पार्टी की हरियाणा सरकार यमुना में छोड़ रही है, दिल्ली में जहरीला पानी छोड़ रही है। यही दिल्ली जल बोर्ड की सीईओ की जो चिट्ठी है उसमें जो डेटा दिया हुआ है, जो 21 जनवरी से लेकर 27 जनवरी का डेटा है, ये दिखाता है कि अमोनिया 5.5, 5.6, 5.8, 6.4, 6.8 और 7.2 तक पहुंच गया है। यानी अगर 1 ppm ammonia treat होके दिल्ली के लोगों को दिया जा सकता है, 7 ppm वाला पानी दिल्ली के लोगों के लिए जहर है, जहर।
भारतीय जनता पार्टी इतना गिर गई है कि चुनाव हार रहे हैं, उस बौखलाहट में अब दिल्ली वालों को जहरीला पानी देना चाहते हैं और उसके बाद अफसरों पे दबाव बना रहे हैं। लेकिन सच्चाई तो सच्चाई होती है और आज जो डेटा दिल्ली जल बोर्ड की सीईओ ने रिलीज किया है, उससे साफ साफ नजर आ रहा है कि हरियाणा दिल्ली को जहरीला पानी भेज रहा है। जहां 1 ppm ammonia का पानी ट्रीट होकर दिल्ली वालों को दिया जा सकता है, 7 ppm ammonia का पानी जहर है। हरियाणा की भाजपा सरकार दिल्ली के लोगों को जहरीला पानी भेज रही है और सबूत दिल्ली के लोगों के सामने है।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਵਿੱਚ ਪਾਬੰਦੀਸ਼ੁਦਾ ਚਾਈਨਾ ਡੋਰ ਦੇ 35 ਗੱਟੂਆਂ ਦੇ ਨਾਲ ਥਾਣਾ ਮੰਡੀ ਗੋਬਿੰਦਗੜ੍ਹ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਸ ਸੰਬੰਧੀ ਡੀਐਸਪੀ ਅਮਲੋਹ ਗੁਰਦੀਪ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਸੋ ਗੱਲਬਾਤ ਕਰਦਿਆਂ ਡੀਐਸਪੀ ਅਮਲੋਹ ਗੁਰਦੀਪ ਸਿੰਘ ਨੇ ਕਿਹਾ ਕਿ ਪਾਬੰਦੀਸ਼ੁਦਾ ਚਾਈਨਾ ਡੋਰ ਦੀ ਵਿਕਰੀ ਨੂੰ ਰੋਕਣ ਦੇ ਲਈ ਉਹਨਾਂ ਵੱਲੋਂ ਲਗਾਤਾਰ ਚੈਕਿੰਗਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਲਈ ਵੱਖ-ਵੱਖ ਟੀਮਾਂ ਦਾ ਗਠਨ ਵੀ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਥਾਣਾ ਮੰਡੀ ਗੋਬਿੰਦਗੜ੍ਹ ਦੇ ਸਹਾਇਕ ਥਾਣੇਦਾਰ ਕਰਮਜੀਤ ਸਿੰਘ ਪੁਲਿਸ ਪਾਰਟੀ ਸਮੇਤ ਰਾਮਨਗਰ ਗਲੀ ਦੇ ਪਾਸ ਦੇ ਵਿੱਚ ਆਸ਼ੀਸ਼ ਕੁਮਾਰ ਤੋਂ 35 ਗੱਟੂ ਪਾਬੰਦੀਸ਼ੁਦਾ ਚਾਈਨਾ ਡੋਰ ਸਮੇਤ ਕਾਬੂ ਕੀਤਾ ਹੈ। ਸੋ ਪੁਲਿਸ ਨੇ ਆਸ਼ੀਸ਼ ਕੁਮਾਰ ਨੂੰ ਕਾਬੂ ਕਰਕੇ ਉਸ ਦੇ ਖਿਲਾਫ ਥਾਣਾ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਇੱਕ FIR ਦਰਜ ਕੀਤੀ ਹੈ ਅੱਜ ਚਾਈਨਾ ਡੋਰ। ਉਹ ਸੀ ਆਸ਼ੀਸ਼ ਕੁਮਾਰ ਹੈਗਾ, ਰਾਮ ਸਿੰਘ ਦਾ, ਰਾਮਨਗਰ ਦਾ, ਗੋਬਿੰਦਗੜ੍ਹ ਦਾ ਰਹਿਣ ਵਾਲਾ। ਇਹਦੇ ਕੋਲੋਂ 35 ਗੱਟੂ ਚਾਈਨਾ ਡੋਰ ਦੇ ਮਿਲੇ ਸੀਗੇ, ਜਿਹੜੀ ਕਿ ਟੋਟਲੀ ਬੈਨ ਹੈਗੀ ਤੇ ਇਹ ਲਿਆ ਕੇ ਇਹਨੇ ਰੱਖੇ ਹੋਏ ਸੀ ਆਪਣੀ ਸ਼ਾਪ ਦੇ ਵਿੱਚ। ਸਾਨੂੰ ਪਤਾ ਲੱਗਿਆ ਸੀ, ਉੱਥੋਂ ਰਿਕਵਰ ਕਰਕੇ ਤੇ ਪਰਚਾ ਦਰਜ ਕੀਤਾ ਤੇ ਅਰੈਸਟ ਕਰ ਲਿਆ ਇਹਨੂੰ। ਕੋਰਟ 'ਚ ਪੇਸ਼ ਕਰਾਂਗੇ ਤੇ ਉਸ ਤੋਂ ਬਾਅਦ ਕਿੱਥੋਂ ਲੈ ਕੇ ਆਉਂਦਾ, ਕੀ ਕਰਦਾ, ਕੀ ਨਹੀਂ, ਉਹ ਸਾਰਾ ਅੱਗੇ ਰੋਲ ਨੂੰ ਵਾਚਾਂਗੇ। ਤੇ ਮੈਂ ਤੁਹਾਨੂੰ ਇਹ ਇਸ ਤੋਂ ਇਲਾਵਾ ਮੈਂ ਤੁਹਾਨੂੰ ਆਪਣੇ ਵੱਲੋਂ ਰਿਕੁਐਸਟ ਕਰਦਾ, ਪਹਿਲਾਂ ਅਸੀਂ ਇਹਨੂੰ ਅਮਲੋਹ ਦੇ ਵਿੱਚ ਵੀ ਸਾਰੀਆਂ ਟੀਮਾਂ ਬਣਾ ਕੇ ਪੈਟਰੋਲਿੰਗ ਕਰਦੇ ਹਾਂ, ਦੁਕਾਨਾਂ ਚੈੱਕ, ਇਸ ਤਰ੍ਹਾਂ ਗੋਬਿੰਦਗੜ੍ਹ ਵੀ ਇਹੀ ਟੀਮਾਂ ਬਣੀਆਂ ਹੋਈਆਂ ਨੇਗੀਆਂ। ਸਾਡਾ ਮਕਸਦ ਕੀ ਹੈ ਕਿ ਤੁਹਾਨੂੰ ਪਤਾ ਹੈ ਕਿ ਬਸੰਤ ਪੰਚਮੀ ਆ ਰਹੀ ਹੈ ਕਿ ਉੱਥੇ ਬਸੰਤ ਦੇ ਇਸ ਦੌਰਾਨ ਬੱਚੇ ਬਹੁਤ ਜ਼ਿਆਦਾ ਪਤੰਗ ਉਡਾਉਂਦੇ ਨੇ। ਮੈਂ ਤੁਹਾਡੇ ਰਾਹੀਂ ਇੱਕ ਬੇਨਤੀ ਕਰਦਾ, ਜੇ ਕਿਸੇ ਨੇ ਚਾਈਨਾ ਡੋਰ ਖਰੀਦੀ ਹੈ, ਉਹਨੂੰ ਖਤਮ ਕਰ ਦੇਵੇ, ਸਾੜ ਦੇਵੇ, ਡਿਸਟਰੋਏ ਕਰ ਦੇਵੇ ਤੇ ਜਿਹੜਾ ਵੇਚਦਾ ਹੈਗਾ ਉਹਦੇ ਕਦੇ ਵੀ ਨਾ ਸੋਚੇ ਕਿ ਵੀ ਚਾਈਨਾ ਡੋਰ ਵੇਚ ਲਵਾਂਗਾ। ਮੈਂ ਕੱਲ੍ਹ ਪਰਸੋਂ ਹੀ ਦੇਖ ਰਿਹਾ ਸੀ ਕਿ 6 ਸਾਲ ਦੇ ਬੱਚੇ ਨੇ ਰੱਖੀ ਸੀ ਕਿ ਉਹ ਚੜ੍ਹਾ ਰਿਹਾ ਸੀ ਪਤੰਗ ਤੇ ਉਹਦੀ ਹਾਈ ਵੋਲਟੇਜ ਤਾਰਾਂ ਨਾਲ ਟੱਚ ਹੋ ਗਈ, ਉਹਦੀ ਮੌਤ ਹੋ ਗਈ। ਇਨਸਾਨ ਦਾ ਨੁਕਸਾਨ ਜਿਹੜਾ ਹੁੰਦਾ, ਜਾਨਵਰਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੁੰਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਲੋਕਾਂ ਨੂੰ ਪਤਾ ਲੱਗੇ, ਤੁਹਾਡੇ ਰਾਹੀਂ ਪਤਾ ਲੱਗੇ ਕਿ ਜਿਹੜੀ ਇਹ ਬੈਨ ਹੈਗੀ, ਇਹਨੂੰ ਨਹੀਂ ਵਰਤਣਾ ਹੈਗਾ ਤੇ ਜੇ ਕੋਈ ਵਰਤਦਾ ਤਾਂ ਮਾਂ-ਬਾਪ ਜ਼ਿੰਮੇਵਾਰ ਹੋਣਗੇ। ਜਿਵੇਂ ਹੁਣ ਆਹ ਬਸੰਤ ਵਾਲੇ ਦਿਨ ਲੋਕ ਛੱਤ 'ਤੇ ਡੀਜੇ ਲਾ ਲੈਂਦੇ ਆ, ਡੀਜੇ ਲਾ ਕੇ ਹੁੱਲੜਬਾਜ਼ੀ ਕਰਦੇ ਆ ਤੇ ਚਾਈਨਾ ਡੋਰ ਦੀ ਵਰਤੋਂ ਕਰਦੇ ਹੈਗੇ। ਇਹ ਬਿਲਕੁਲ ਨਹੀਂ ਹੋਵੇ। ਜੇ ਅਸੀਂ ਜਾ ਕੇ ਚੜਾਉਂਦੇ ਹੋਏ ਨੂੰ, ਵਰਤਦੇ ਹੋਏ ਨੂੰ, ਵੇਚਦੇ ਹੋਏ ਨੂੰ ਫੜਿਆ ਤਾਂ ਵੇਚਣ ਵਾਲੇ ਤੇ ਕਾਰਵਾਈ ਹੁੰਦੀ ਹੈ ਤਾਂ ਜਿਹੜਾ ਵਰਤਦਾ ਹੈਗਾ ਉਹਦੇ ਤੇ ਵੀ ਕਾਰਵਾਈ ਹੋਏਗੀ। ਤਾਂ ਮੇਰੀ ਬੇਨਤੀ ਹੈ ਮਾਂ-ਬਾਪ ਨੂੰ ਇਹ ਇਸ ਤਰ੍ਹਾਂ ਦਾ ਪ੍ਰੈਕਟਿਸ ਨਾ ਕਰਾਉਣ ਬੱਚਿਆਂ ਨੂੰ ਤੇ ਆਪਣੇ ਬੱਚਿਆਂ ਦੀ ਆਪ ਨਿਗਰਾਨੀ ਰੱਖਣ। ਦੂਜੇ ਦਾ ਨੁਕਸਾਨ ਹੈ, ਆਪਣੇ ਬੱਚੇ ਦਾ ਵੀ ਨੁਕਸਾਨ ਹੈ।
ਅੱਗੇ ਵਧਦੇ ਹਾਂ, ਉਧਰ ਫਿਰੋਜ਼ਪੁਰ ਦੇ ਗੁਰੂ ਹਰਸਹਾਏ ਦੇ ਵਿੱਚ ਚੋਰ ਨੇ ਜਿਹੜੇ ਸੁਨਿਆਰੀ ਦੀ ਦੁਕਾਨ ਚੋਂ 5 ਕਿਲੋ ਤੋਂ ਵੱਧ ਚਾਂਦੀ ਚੋਰੀ ਕਰਕੇ ਫਰਾਰ ਹੋ ਗਏ। ਸੋ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਖਦਸ਼ਾ ਵੀ ਦੁਕਾਨਦਾਰ ਵੱਲੋਂ ਜਤਾਇਆ ਗਿਆ ਹੈ। ਸੋ ਦੱਸ ਦਈਏ ਕਿ ਦੁਕਾਨਦਾਰ ਨੇ ਚੋਰਾਂ ਨੂੰ ਜਲਦ ਕਾਬੂ ਕਰਨ ਦੀ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਮੰਗ ਵੀ ਕੀਤੀ ਹੈ। ਸੋ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਦੇ ਮੁਕਤਸਰ ਰੋਡ ਦੇ ਉੱਤੇ ਸਥਿਤ JS jewellers ਦੀ ਦੁਕਾਨ ਦੇ ਪਿਛਲੇ ਪਾਸਿਓਂ ਸ਼ਟਰ ਤੋੜ ਕੇ ਚੋਰ ਦੁਕਾਨ ਅੰਦਰੋਂ 5 ਕਿਲੋ ਤੋਂ ਵੱਧ ਚਾਂਦੀ ਚੋਰੀ ਕਰਕੇ ਫਰਾਰ ਹੋ ਗਏ, ਜਿਸ ਦੀ ਕੀਮਤ ਲੱਖਾਂ ਰੁਪਏ ਦੇ ਵਿੱਚ ਦੱਸੀ ਜਾ ਰਹੀ ਹੈ। ਸੋ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਉਹ ਰੂਟੀਨ ਦੇ ਵਿੱਚ ਸ਼ਨੀਵਾਰ ਨੂੰ ਆਪਣੀ ਦੁਕਾਨ ਬੰਦ ਕਰਕੇ ਘਰ ਗਏ ਸਨ ਅਤੇ ਉਹਨਾਂ ਦੱਸਿਆ ਕਿ ਜਦੋਂ ਸੋਮਵਾਰ ਨੂੰ ਸਵੇਰੇ ਉਹਨਾਂ ਆ ਕੇ ਦੁਕਾਨ ਦਾ ਸ਼ਟਰ ਖੋਲ੍ਹਿਆ ਤਾਂ ਦੁਕਾਨ ਦਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀ ਅਤੇ ਦੁਕਾਨ ਅੰਦਰ ਰੱਖੇ ਚਾਂਦੀ ਦੇ ਡੱਬੇ, ਜਿਨ੍ਹਾਂ ਦੇ ਵਿੱਚ 5 ਤੋਂ ਲੈ ਕੇ 7 ਕਿਲੋ ਚਾਂਦੀ ਸੀ, ਜੋ ਕਿ ਚੋਰੀ ਹੋ ਚੁੱਕੀ ਸੀ ਅਤੇ ਚੋਰਾਂ ਵੱਲੋਂ ਸੇਫ ਅਲਮਾਰੀ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਸੋ ਪੀੜਤ ਦੁਕਾਨਦਾਰ ਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਸੋ ਦੂਜੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਸਤਨਾਮ ਸਿੰਘ ਨੇ ਦੁਕਾਨਦਾਰਾਂ ਦੇ ਬਿਆਨ ਦਰਜ ਕਰਕੇ ਛਾਣਬੀਣ ਸ਼ੁਰੂ ਕਰ ਦਿੱਤੀ ਹੈ ਅਤੇ ਦੁਕਾਨਦਾਰਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਚੋਰਾਂ ਨੂੰ ਜਲਦ ਟਰੇਸ ਕਰਕੇ ਕਾਬੂ ਕਰ ਲਿਆ ਜਾਵੇਗਾ।
JS jewellers ਬੋਲ ਰਹੇ ਜੀ ਅਸੀਂ। ਮੇਰੀ ਦੁਕਾਨ ਤੋਂ ਚਾਂਦੀ ਦਾ ਸਮਾਨ ਸੀਗਾ, ਉਹ ਚੋਰੀ ਹੋ ਗਿਆ ਜੀ।
ਕਿੰਨਾ ਸਮਾਨ ਸੀਗਾ, ਕਦੋਂ ਚੋਰੀ ਹੋਇਆ ਤੁਹਾਨੂੰ ਪਤਾ ਲੱਗਿਆ?
ਇਹ ਰਾਤ ਦਾ ਵਾਕਿਆ ਜੀ। ਮੈਂ ਸਵੇਰੇ 9:15 ਵਜੇ ਆ ਕੇ ਦੁਕਾਨ ਖੋਲ੍ਹੀ ਹੈ, ਵੇਖਿਆ ਤਾਂ ਪਿਛਲੇ ਪਾਸੇ ਗੇਟ ਟੁੱਟਿਆ ਪਿਆ ਸੀਗਾ ਤੇ ਵੇਖ ਕੇ ਮੈਨੂੰ ਚਿੱਤ ਕਿਵੇਂ ਜਿਹਾ ਹੋ ਗਿਆ। ਵੇਖਿਆ ਤਾਂ ਸਾਰੇ ਦਰਵਾਜ਼ੇ ਖੁੱਲ੍ਹੇ ਸੀਗੇ, ਚੋਰੀ ਹੋ ਚੁੱਕੀ ਸੀ, ਸਾਰਾ ਸਮਾਨ ਲੈ ਗਏ ਜੀ ਚਾਂਦੀ ਦਾ।
ਤੇ ਸਮਾਨ ਸੇਫ ਵਿੱਚ ਪਿਆ ਸੀਗਾ ਕਿਸ ਤਰ੍ਹਾਂ?
ਸੇਬ ਜੀ, ਸਮਾਨ ਬਾਹਰ ਡੱਬਿਆਂ 'ਚ ਪਿਆ ਸੀਗਾ ਜੀ, ਡੱਬੇ ਸਾਰੇ ਜੋੜ ਕੇ ਰੱਖੇ ਹੋਏ ਸੀਗੇ, ਉਹ ਡੱਬੇ ਸਾਰੇ ਵਿਹਲੇ ਕਰ ਗਏ ਐ।
ਤੇ ਰਾਤੀ ਕਿੰਨੇ ਵਜੇ ਦੁਕਾਨ ਬੰਦ ਕੀਤੀ ਤੁਸੀਂ?
ਅਸੀਂ ਸ਼ਨੀਵਾਰ ਦੀ ਸਵੇਰੇ ਸ਼ਨੀਵਾਰ ਰਾਤ 8:45 ਵਜੇ, 6:45 ਵਜੇ ਬੰਦ ਕਰਕੇ ਗਏ ਆ, 6:45 ਵਜੇ, ਤੇ ਅੱਜ ਸਵੇਰੇ 9:15 ਵਜੇ ਖੋਲ੍ਹੀ ਦੁਕਾਨ। ਕੱਲ੍ਹ ਲਾਸਟ ਦੇ ਸੀ, ਦੁਕਾਨ ਖੋਲ੍ਹੀ ਨਹੀਂ ਸੀਗੀ।
ਅੱਛਾ, ਤੁਹਾਨੂੰ ਕੋਈ ਆਈਡੀਆ ਨਹੀਂ ਵੀ ਸ਼ਨੀਵਾਰ ਚੋਰੀ ਹੋਈ ਹੈ ਜਾਂ ਐਤਵਾਰ ਚੋਰੀ ਹੋਈ?
ਇਹ ਐਤਵਾਰ ਦਾ ਹੋ ਸਕਦਾ ਵੈਸੇ ਨਹੀਂ, ਪਿਛਲਾ ਕੁਛ ਨਹੀਂ ਆਇਆ, ਪਿੱਛੇ ਸ਼ਟਰ ਖੁੱਲ੍ਹਾ ਸੀਗਾ। ਇਹ ਸ਼ਨੀਵਾਰ ਦੀ ਹੋਈ ਹੁੰਦੀ ਪਤਾ ਲੱਗ ਜਾਂਦਾ ਲੈ ਵੀ ਸ਼ਟਰ ਖੁੱਲ੍ਹਾ, ਕੋਈ ਦੱਸ ਦਿੰਦਾ ਆਸ ਪੜੋਸ।
ਕੀ ਕੀ ਸਮਾਨ ਚੋਰੀ ਹੋਇਆ, ਕਿੰਨਾ ਨੁਕਸਾਨ ਹੋ ਗਿਆ?
ਸਮਾਨ ਚਾਂਦੀ ਦਾ ਜੀ 5 ਤੋਂ 7 ਕਿਲੋ ਤੱਕ ਹੋ ਸਕਦਾ, ਇਹ ਹੋ ਸਕਦਾ, 7 ਕਿਲੋ ਚਾਂਦੀ ਹੋਊਗੀ।
ਕਿੰਨੇ ਕੁ ਦੀ ਚਾਂਦੀ ਦਾ?
ਚਾਂਦੀ ਦਾ ਜੀ ਹੁਣ ਵੇਖ ਕੇ ਥੋੜ੍ਹਾ ਜਿਹਾ ਅੰਦਾਜ਼ਾ ਹੋਊਗਾ, ਅੰਦਾਜ਼ਾ ਮੈਂ ਤਾਂ ਥੋੜ੍ਹਾ ਜਿਹਾ ਨਹੀਂ ਵੇਖ ਕੇ 5 ਤੋਂ 7 ਲੱਖ ਰੁਪਏ ਦਾ ਹੋ ਸਕਦਾ ਜੀ।
ਕਿੰਨੇ ਕੁ ਲੱਖ ਦਾ? ਕਿੰਨੇ ਕੁ ਲੱਖ?
ਕੀ ਕੈਸ਼ ਹੈਗਾ ਸੀ?
ਕੈਸ਼ ਨਹੀਂ ਹੈਗਾ ਸੀ, ਕੈਸ਼ ਤਾਂ 5-7 ਹਜ਼ਾਰ ਰੁਪਇਆ ਸੀ ਗੱਲੇ 'ਚ ਪਿਆ ਸੀਗਾ, ਉਹ ਵੀ ਗਾਇਬ ਹੈ ਜੀ।
ਕੈਮਰੇ ਲੱਗੇ ਨੇ?
ਕੈਮਰੇ ਜੀ ਚੱਲਦੇ ਨਹੀਂ ਪਏ ਜੀ, ਨੁਕਸਾ ਕੈਮਰਾ ਥੋੜ੍ਹਾ ਜਿਹਾ ਤੇ ਚੈੱਕ ਕਰਨ ਵਾਲੇ ਆ। ਹਾਂਜੀ।
ਮੌਕੇ ਤੇ ਪੁਲਿਸ ਪਹੁੰਚ ਗਈ?
ਹਾਂਜੀ, ਮੌਕੇ ਤੇ ਪੁਲਿਸ ਪਹੁੰਚ ਗਈ। ਹਾਂਜੀ।
ਕੀ ਮੰਗ ਕਰਦੇ ਹੋ?
ਸਾਨੂੰ ਜੀ ਸਾਰਾ ਇਨਸਾਫ ਦਿੱਤਾ ਜਾਵੇ, ਜੋ ਸਾਡਾ ਸਮਾਨ ਵਾਪਸ ਲੈ ਲਿਆ ਜਾਵੇ।
ਕਿਸੇ ਤੇ ਸ਼ੱਕ ਲੱਗਦਾ ਤੁਹਾਨੂੰ? ਜਿਵੇਂ ਕੈਮਰੇ ਨਹੀਂ ਚੱਲਦੇ, ਕਿ ਕਿਸੇ ਬੰਦੇ ਨੂੰ ਪਤਾ ਹੋਵੇ, ਕੋਈ ਸ਼ੱਕ ਇਸ ਤਰ੍ਹਾਂ ਦਾ ਕੋਈ?
ਸ਼ੱਕ
ਤੇ ਤੁਹਾਨੂੰ ਸੂਚਨਾ ਕਿਵੇਂ ਮਿਲੀ ਜਾਂਦੀ ਚੋਰੀ ਦੀ?
ਇਹ ਜੀ ਗੇਟ ਖੋਲਿਆ, ਦੁਕਾਨ ਦਾ ਸ਼ਟਰ ਖੋਲਿਆ ਜੀ, ਆਮ ਸ਼ਟਰ ਤੇ ਮੈਂ ਆਣਾ, ਉਹ 9:15 ਵਜੇ ਦੁਕਾਨ ਸ਼ਟਰ ਚੱਕਿਆ, ਅੰਦਰ ਵੇਖਿਆ, ਅੰਦਰ ਪਾਸੇ ਸਾਰੇ ਗੇਟ ਖੁੱਲੇ ਤੋੜੇ ਪਏ ਸੀਗੇ।
ਤੇ ਬਾਜ਼ਾਰ 'ਚ ਕੋਈ ਚੌਂਕੀਦਾਰ ਹੁੰਦਾ ਹੈ?
ਪਿਛਲੇ ਪਾਸੇ ਦੀ ਚੌਕੀ ਦਾ ਬਿਆਰ ਪਿੱਛੇ ਹੁੰਦਾ ਜੀ, ਇਹ ਪਿਛਲੇ ਪਾਸੇ ਹੋਇਆ ਵਾਕਿਆ ਜੀ, ਪਿਛਲੇ ਪਾਸੇ ਤੋਂ ਹੋਇਆ ਜੀ।
ਪਿਛਲੇ ਸਾਲ।
ਹਾਂ ਜੀ, ਪਿੱਛੋਂ ਆਏ ਤੇ ਪਿੱਛੋਂ ਹੀ ਉਹਨੇ ਤਿੰਨ ਗੇਟ ਭੰਨੇ ਆ, ਇੱਕ ਨਹੀਂ ਤਿੰਨ ਗੇਟ ਹੈਗੇ ਆ, ਤਿੰਨ ਗੇਟ ਕ੍ਰਾਸ ਕਰਕੇ ਆਏ ਅੰਦਰ।
ਕੀ ਕਹਿਣਾ ਚਾਹੋ, ਬਾਜ਼ਾਰ ਵਿੱਚ ਇਸ ਤਰ੍ਹਾਂ ਸ਼ਰੇਆਮ ਚੋਰੀ ਹੋ ਜਾਣਾ?
ਇਹ ਬਾਜ਼ਾਰ ਦੇ ਵਿੱਚ ਆਪਣੇ JS jeweller ਜੀ ਨੇ, ਗੋਪਾਲ ਜੀ, ਬਹੁਤ ਚੰਗੇ ਇਨਸਾਨ ਨੇ ਤੇ ਜਿਹੜੀ ਇਹ ਮਾੜੀ ਘਟਨਾ ਹੋਈ, ਬਹੁਤ ਹਿਸਾਬ ਨਾਲ ਜਿਸ ਹਿਸਾਬ ਨਾਲ ਰੇਟ ਚੱਲਦੇ ਪਏ ਆ ਚਾਂਦੀ ਦੇ, ਸੋਨੇ ਦੇ, ਉਹਨਾਂ ਦੇ ਹਿਸਾਬ ਨਾਲ ਵੀ ਇਹ ਅੱਜ ਦੇ ਟਾਈਮ ਦੇ ਵਿੱਚ ਇਹ ਚੋਰੀ ਹੋ ਜਾਣਾ ਬਹੁਤ ਵੱਡੀ ਗੱਲ ਹੈ ਜੀ। ਇਹ ਘਾਟਾ ਕਦੀ ਵੀ ਨਹੀਂ ਪੂਰਾ ਹੁੰਦਾ ਹੁੰਦਾ ਵੀ ਬਹੁਤ ਅਗਲਾ ਸਾਰੀ ਦਿਹਾੜੀ ਆਪਦੀ ਮਿਹਨਤ ਕਰਦਾ ਤੇ ਮਿੰਟਾਂ 'ਚ ਇਹ ਕੰਮ ਹੋ ਜਾਣਾ। ਉਵੇਂ ਵੀ ਹਾਲਾਤ ਵੀ ਹਿਸਾਬ ਨਾਲ ਜਿਹੜੇ ਬਾਜ਼ਾਰ ਦੇ ਵੀ ਆ, ਸਾਰੀ ਦਿਹਾੜੀ ਲੁੱਟਾਂ ਖੋਹਾਂ ਹੋਈ ਜਾਂਦੀਆਂ। ਪ੍ਰਸ਼ਾਸਨ ਨੂੰ ਵੀ ਇਹੋ ਹਦਾਇਤ, ਮਤਲਬ ਕਿ ਆਪਾਂ ਅਪੀਲ ਕਰ ਸਕਦੇ ਹਾਂ ਜੀ ਵੀ ਸਾਡਾ ਸਾਥ ਦਿਓ, ਬਾਜ਼ਾਰ ਦੇ ਵਿੱਚ ਵੀ ਹਿਸਾਬ ਨਾਲ ਗਸ਼ਤ ਵਧਾਈ ਜਾਵੇ, ਇਹ ਚੋਰਾਂ ਡਕੈਤੀਆਂ ਦੇ ਹਿਸਾਬ ਨਾਲ ਠੱਲ ਪਾਈ ਜਾਵੇ। ਹੁਣ ਡਿਪਟੀ ਸਾਹਿਬ ਵੀ ਆਏ, ਆਸ਼ਵਾਸਨ ਦੇ ਰਹੇ ਆ ਜੀ ਵੀ ਇਹ ਚੋਰੀ ਦਾ ਵੀ ਅਸੀਂ ਹੱਲ ਕੱਢਾਂਗੇ, ਕੋਈ ਨਾ ਕੋਈ ਬੰਦੇ ਫੜਾਂਗੇ, ਟਰੇਸ ਕਰਾਂਗੇ ਤੇ ਇਹ ਕੰਮ ਸਹੀ ਹੋ ਜੇ ਵੀ ਬੰਦੇ ਫੜੇ ਜਾਣ ਜੀ, ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਅਸੀਂ। ਤੇ ਅੱਗੇ ਤੋਂ ਵੀ ਇਹਨਾਂ ਚੀਜ਼ਾਂ ਦੇ ਹਿਸਾਬ ਨਾਲ ਪੂਰੀ ਗਸ਼ਤ ਵਧਾ ਕੇ ਇਹਨਾਂ ਤੇ ਰੋਕ ਲਾਈ ਜਾਵੇ। ਜਿਹੜੀਆਂ ਚੋਰੀਆਂ ਡਕੈਤੀਆਂ ਬਹੁਤ ਜ਼ਿਆਦਾ ਹੋ ਰਹੀਆਂ, ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ, ਲੇਡੀਜ਼ ਆਮ ਬਾਜ਼ਾਰ 'ਚ ਆਉਂਦੀਆਂ, ਉਹਨਾਂ ਦੇ ਹਿਸਾਬ ਨਾਲ ਵੀ ਬਹੁਤ ਜ਼ਿਆਦਾ ਲੁੱਟਾਂ ਖੋਹ ਉਹਨਾਂ ਕੋਲ ਵੀ ਹੁੰਦੀਆਂ ਪਈਆਂ, ਮੋਬਾਈਲ ਖੋਹ ਲਿਆ, ਪਰਸ ਖੋਹ ਲਿਆ। ਇਹ ਜਾਂ ਇੱਕ ਦਿਨ ਦੇ ਵਿੱਚ ਸਾਨੂੰ ਦੋ ਦੋ ਤਿੰਨ ਤਿੰਨ ਘਟਨਾਵਾਂ ਹੋ ਹੀ ਰਹੀਆਂ ਵੀ। ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡਾ ਵੀ ਸਾਰੇ ਬਾਜ਼ਾਰ ਵੱਲੋਂ ਵੀ ਇਹਨਾਂ ਵੱਲ ਗਸ਼ਤ ਵਧਾ ਕੇ ਤੇ ਸਾਥ ਦਿੱਤਾ ਜਾਵੇ ਬਾਜ਼ਾਰ ਦਾ ਵੀ।
ਅਸੀਂ ਹੁਣ ਮੈਂ ਮੌਕੇ ਤੇ ਵਿਜ਼ਿਟ ਕੀਤੀ ਹੈ ਤੇ CCTV footage ਅਸੀਂ ਖੰਗਾਲ ਰਹੇ ਹਾਂ। ਅਸੀਂ ਜਲਦੀ ਇਹਨੂੰ ਟਰੇਸ ਕਰ ਲਾਂਗੇ।
ਕੀ ਕੀ ਨੁਕਸਾਨ ਦੱਸਿਆ ਗਿਆ ਜੀ?
ਅਜੇ ਫਿਲਹਾਲ ਉਹ ਕਹਿੰਦੇ 4 ਕਿਲੋ ਚਾਂਦੀ ਹੈ, ਬਾਕੀ ਉਹ ਚੈੱਕ ਕਰ ਰਹੇ ਨੇ ਆਪਣਾ। ਚੈੱਕ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਟੋਟਲ ਕੀ ਕੀ ਚੋਰੀ ਹੋਇਆ।
ਬਾਜ਼ਾਰ ਵਿੱਚ ਸ਼ਰੇਆਮ ਚੋਰੀ ਹੋ ਜਾਣਾ ਪੁਲਿਸ ਲਈ ਇੱਕ ਚੁਣੌਤੀ ਨਹੀਂ?
ਕੋਈ ਗੱਲ ਨਹੀਂ ਜੀ, ਅਸੀਂ ਟਰੇਸ ਵੀ ਕਰ ਲਾਂਗੇ, ਚੁਣੌਤੀਆਂ ਤਾਂ ਹੁੰਦੀਆਂ ਹੀ ਨੇ।
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।